ਆਹ ਸਾਲ ਆਹ ਵੈਰਾਈਟੀ ਦੇ ਇੰਨੇ ਕੁ ਚਰਚੇ ਹੋ ਗਏ ਨਾ, ਪੰਜਾਬ ਨੰਬਰ ਇੱਕ। ਤੇ ਬਾਈ ਬਣਦੇ ਤੁਹਾਡੇ ਆਂਢ ਗੁਆਂਢ 'ਚ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਜਾਂ ਤੁਹਾਡੇ ਮਿੱਤਰ ਪਿਆਰੇ ਕੋਲੇ, ਕਿਸੇ ਕੋਲੇ ਵੀ ਇਹ ਬੀ ਹੈਗਾ ਜਾਂ ਝੋਨਾ ਲਾਇਆ ਤਾਂ ਹੁਣੀ ਟਿੱਬੀ ਜੀ ਝਾੜ ਲਿਓ ਆਪਦੀ, ਜਿਹੜੀ ਟਿੱਬੀ ਜੀ ਤੁਹਾਨੂੰ ਸਹੀ ਲੱਗਦੀ ਆ, ਉਹਨੂੰ ਲਾਪਰ ਕੇ ਕੋਠੇ ਦੇ ਉੱਤੇ ਸੁਕਾ ਕੇ ਛਿੱਟਾ ਮਾਰ ਕੇ ਜਦੋਂ ਪਹਿਲੇ ਸੱਟ ਦੇ ਉੱਤੇ ਬੀ ਨਿਕਲਦਾ ਜਿਹੜਾ, ਉਹਨੂੰ ਰੱਖ ਲਓ, ਮਣ ਰੱਖ ਲਓ, ਦੋ ਮਣ ਰੱਖ ਲਓ ਬੀ। ਮੁੜ ਕੇ ਇਹਦੇ ਤੇ ਆਹ ਬੀ ਦੇ ਉੱਤੇ ਲੁੱਟ ਬਹੁਤ ਮੱਚਣੀ ਆ। ਜਿਨ੍ਹਾਂ ਕੋਲੇ ਖੜਾ ਹਨਾ, ਕਈ ਭਰਾਵਾਂ ਕੋਲੇ ਖੜਾ, ਉਹ ਹੁਣ ਤੋਂ ਹੀ ਵੀਡੀਓ ਪਾਉਣ ਲੱਗ ਗਏ ਵੀ ਇੰਨੇ ਰੁਪਈਏ ਕਿਲੋ ਮੇਰੇ ਤੋਂ ਲੈ ਲਓ, ਇੰਨੇ ਰੁਪਈਏ ਕਿਲੋ ਮੇਰੇ ਤੋਂ ਲੈ ਲਓ, ਹਨਾ। ਇੰਨੀ ਲੁੱਟ ਨਾ ਮਚਾਇਆ ਕਰੋ। ਹੁਣ ਆਪਣੇ ਕੋਲੇ ਵੇਲਾ, ਮੁੜ ਕੇ ਆਪਾਂ ਸਾਲ ਬਾਅਦ ਵੇਲੇ ਨੂੰ ਪਛਤਾਵਾਂਗੇ ਜਦੋਂ ਮਨਮਰਜ਼ੀ ਦੇ ਰੇਟ ਲਾਏ ਦੁਕਾਨਦਾਰਾਂ ਨੇ ਤੇ ਜ਼ਿਮੀਂਦਾਰਾਂ ਨੇ। ਹੁਣ ਤੁਹਾਡੇ ਆਂਢ ਗੁਆਂਢ ਦੇ ਵਿੱਚ ਕਿਸੇ ਕੋਲੇ ਹੋਊਗਾ, ਝਾੜ ਕੇ ਰੱਖ ਲਓ। ਇੰਨੀ ਕੁ ਟਿੱਬੀ ਝਾੜ ਲੋਗੇ, ਆਪਣੇ ਪਾਰ ਹੈ ਬਾਈ।